ਅੱਜ ਰਾਮ ਲੱਲਾ ਪ੍ਰਾਣ ਪ੍ਰਤਿਸ਼ਠਾ ਅਤੇ 26 ਜਨਵਰੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜ਼ਿਲ੍ਹਾ ਜਲੰਧਰ ਪੁਲਿਸ ਵੱਲੋਂ ਸ਼੍ਰੀ ਐਸ ਕੇ ਰਾਮਪਾਲ ADGP, Shri Mukhwinder Singh Bhullar SSP Jalandhar ਦਿਹਾਤੀ, ਮੈਡਮ ਮਨਜੀਤ ਕੌਰ ਐਸਪੀ ਜਲੰਧਰ, ਸ਼੍ਰੀ ਮਨਪ੍ਰੀਤ ਸਿੰਘ ਢਿੱਲੋਂ ਐਸਪੀਡੀ ਜਲੰਧਰ ਅਤੇ ਇਸ ਮੌਕੇ ਤੇ ਐਸਐਚਓ ਫਿਲੌਰ ਗੁਰਾਇਆ ਬਿਲਗਾ ਦੇ ਪੁਲਿਸ ਕਰਮਚਾਰੀਆਂ ਵੱਲੋਂ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਤੇ ਰੇਲਵੇ ਸਟੇਸ਼ਨ, ਵੱਖ-ਵੱਖ ਬੱਸ ਅੱਡਿਆਂ ਅਤੇ ਧਾਰਮਿਕ ਸਥਾਨਾਂ ਦਾ ਨਿਰੀਖਣ ਕੀਤਾ ਅਤੇ ਫਿਲੌਰ ਵਾਸੀਆਂ ਨੂੰ ਅਮਨ ਸ਼ਾਂਤੀ, ਆਪਸੀ ਭਾਈਚਾਰਾ, ਸਦਭਾਵਨਾ ਬਣਾਈ ਰੱਖਣ ਲਈ ਅਪੀਲ ਕੀਤੀ। ਏਡੀਜੀਪੀ ਸ਼੍ਰੀ ਰਾਮਪਾਲ ਨੇ ਧਾਰਮਿਕ ਸਥਾਨ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਇਲਾਕੇ ਵਿੱਚ ਸ਼ਾਂਤੀ ਬਣਾਈ ਰੱਖਣ ਲਈ ਪੁਲਿਸ ਦਾ ਸਹਿਯੋਗ ਦੇਣ। ਥਾਣਾ ਪੁਲਿਸ ਮੁਖੀਆਂ ਨੂੰ ਕਿਹਾ ਹੈ ਕਿ ਉਹ ਆਪਣੇ ਆਪਣੇ ਇਲਾਕਿਆਂ ਵਿੱਚ ਦਿਨ ਦਿਹਾੜੇ ਪੁਲਿਸ ਗਸ਼ਤ ਕਰਨ, ਸ਼ਰਾਰਤੀ ਅਨਸਰਾਂ ਤੇ ਕੜੀ ਨਜ਼ਰ ਰੱਖਣ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਸੁਖਮਈ ਮਾਹੌਲ ਦੇ ਵਿੱਚ ਨਿਪਟ ਜਾਵੇ। ਉਹਦੇ ਵਿੱਚ ਜਿੱਥੇ ਜਿੱਥੇ 26 ਜਨਵਰੀ ਦੇ ਫੰਕਸ਼ਨ ਹੋਣੇ, ਜਿੱਦਾਂ ਜਲੰਧਰ ਰੂਰਲ ਦੇ ਵਿੱਚ ਪੰਜ ਸਬ ਡਿਵੀਜ਼ਨਾਂ ਨੇ, ਜਿੱਥੇ ਜਿੱਥੇ 26 ਜਨਵਰੀ ਦਾ ਫੰਕਸ਼ਨ ਹੋਣਾ ਹੈ, ਉਸ ਜਗ੍ਹਾ ਦਾ ਐਂਟੀ ਸੈਬੋਟੇਜ ਚੈੱਕ ਕੀਤਾ ਜਾਵੇ ਪੁਲਿਸ ਦਾ ਤੇ ਸਨਿਫਰ ਡੌਗ ਦੇ ਨਾਲ ਜਾਂ ਜਿਹੜੇ ਹੋਰ ਵੀ ਯੰਤਰ ਨੇ ਉਹਨਾਂ ਦੇ ਨਾਲ ਉਹਦਾ ਐਂਟੀ ਸੈਬੋਟੇਜ ਚੈੱਕ ਕੀਤਾ ਜਾਵੇ।
ਵੀ ਕਰ ਲਵਾਂਗੇ।
ਕਰਨੀ ਹੈ, ਹਰ ਪੁਆਇੰਟ ਨੂੰ ਚੰਗੀ ਤਰ੍ਹਾਂ ਦੇਖ ਕੇ ਫਿਰ ਅੱਗੇ ਵਧਣਾ ਆ। ਸੋ ਸਾਰਿਆਂ ਨੂੰ ਬੈਸਟ ਆਫ ਲੱਕ। ਤੁਸੀਂ ਪਹਿਲਾਂ ਵੀ ਕਰਦੇ ਹੋ ਔਰ ਸਾਨੂੰ ਉਮੀਦ ਹੈ ਵੀ ਤੁਹਾਨੂੰ ਦੁਬਾਰਾ ਦੁਬਾਰਾ ਕਰਨ ਦੀ ਕੋਈ ਗੱਲ ਸਮਝਾਉਣ ਦੀ ਲੋੜ ਨਹੀਂ ਕੋਈ, ਤੁਸੀਂ ਇਹਨੂੰ ਚੰਗੀ ਤਰ੍ਹਾਂ
ਥੋੜਾ ਥੋੜਾ ਕਲੋਜ਼ ਹੋ ਜਾਓ। ਇੱਧਰ ਵਾਲੇ ਵੀ ਥੋੜਾ ਜਿਹਾ ਕਲੋਜ਼ ਹੋ ਜਾਓ, ਥੋੜਾ ਜਿਹਾ ਮਤਲਬ ਤੁਸੀਂ ਬੁਲਾ ਲਓ ਜੀ। ਅੱਜ ਦਾ ਜਿਹੜਾ ਐਕਸਰਸਾਈਜ਼ ਹੈ, ਇਹਦਾ ਮੰਤਵ ਕੀ ਹੈ, ਆਪਾਂ ਕਿਉਂ ਕਰ ਰਹੇ ਹਾਂ? ਕੋਈ ਜਾਣਾ ਨਹੀਂ, ਥੋੜਾ ਜਿਹਾ ਜ਼ੋਰ ਨਾਲ ਬੋਲੋ, ਬਾਕੀਆਂ ਦਾ ਫਾਇਦਾ ਹੋਵੇ।
ਉਹਨਾਂ ਦੇ
ਕੋਈ ਇਹਦੇ ਵਿੱਚ ਐਡ ਕਰੇਗਾ ਹੋਰ?
ਗਿੱਲ ਸਾਹਿਬ, ਕਰ ਲਓ ਚੈੱਕ। ਠੀਕ ਹੈ। ਆ ਗਿਆ ਜੀ। ਆ ਗਏ ਜੀ, ਤੂੰ ਟੈਨਸ਼ਨ ਨਾ ਲਿਆ ਕਰ, ਨਾਲ ਹੀ ਆ ਤੇਰੇ।
ਇਹ ਚੈਕਿੰਗ ਅਭਿਆਨ ਸਾਡਾ ਸਵੇਰ ਤੋਂ ਹੀ ਲਾਗੂ ਹੋ ਰੱਖਿਆ। ਇਹਦੇ ਵਿੱਚ ਜਿੱਦਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈ ਕਿ ਅਸੀਂ ਮਾਰਕੀਟ ਪਲੇਸਿਸ ਚੈੱਕ ਕੀਤੀਆਂ ਨੇ, ਬੱਸ ਅੱਡੇ ਦਾ cordon and search operation, railway station the force ਅਜੇ ਹੁਣੇ ਕੱਟ ਕਰਕੇ ਹਟੀ ਹੈ। ਔਰ ਅੱਜ ਜਿੱਦਾਂ ਦੱਸਿਆ, ਪਹਿਲਾਂ ਵੀ ਦੱਸਿਆ ਗਿਆ ਕਿ ਅੱਜ ਰਾਮ ਭਗਵਾਨ ਜੀ ਦਾ ਪ੍ਰਾਣ ਪ੍ਰਤਿਸ਼ਠਾ ਦਾ ਸੈਰੇਮਨੀ ਹੈ, ਤੇ ਇਸ ਕਰਕੇ ਉਹ ਚੀਜ਼ ਨੂੰ ਵੀ ਮੁੱਖ ਰੱਖਦਿਆਂ ਹੋਇਆਂ ਮੰਦਰਾਂ ਦੇ ਲਾਗੇ ਚਾਗੇ ਦੀ ਸਿਕਿਉਰਿਟੀ ਜਿਹੜੀ ਆ ਵਧਾਈ ਗਈ ਹੈ। ਸਪੈਸ਼ਲ ਨਾਕੇ ਵੀ ਅਸੀਂ ਲਗਾ ਰਹੇ ਹਾਂ। ਸ਼ਹਿਰ ਦੇ ਵਿੱਚ ਵੀ ਮੇਨ ਮੇਨ ਪੁਆਇੰਟਾਂ ਤੇ ਚੈੱਕ ਕੀਤਾ ਜਾ ਰਿਹਾ। ਜਿੰਨੀਆਂ ਸਰਕਾਰੀ ਬਿਲਡਿੰਗਾਂ ਨੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ, ਉਹਨਾਂ ਤੇ ਵੀ ਸਿਕਿਉਰਿਟੀ ਥੋੜ੍ਹੀ ਜਿਹੀ ਵਧਾ ਰੱਖੀ ਹੈ। 26 ਜਨਵਰੀ ਦੀ ਸਿਕਿਉਰਿਟੀ ਅਰੇਂਜਮੈਂਟਸ ਨੂੰ ਪਲੇਸ ਦੇ ਕਰਨ ਵਿੱਚ ਉਹਦੀ ਐਂਟੀ ਸੈਬੋਟੇਜ ਚੈੱਕ ਵੀ ਕੀਤੀ ਜਾਏਗੀ, D-72, D-24, ਫਿਰ ਉਸ ਦਿਨ ਵਾਸਤੇ ਇਹ ਸਾਰੀਆਂ ਅਰੇਂਜਮੈਂਟ ਪਲੇਸ ਦੇ ਵਿੱਚ ਕੀਤੀਆਂ ਜਾ ਰਹੀਆਂ।
ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਕੀ ਮੈਸੇਜ?
ਉਹਨਾਂ ਨੂੰ ਮੈਸੇਜ ਇਹ ਹੈ ਕਿ ਪੰਜਾਬ ਪੁਲਿਸ ਪਹਿਲਾਂ ਦੀ ਤਰ੍ਹਾਂ ਹੁਣ ਜ਼ਿਆਦਾ ਅਲਰਟ ਹੈ। ਕੋਈ ਵੀ ਤੁਸੀਂ ਅਗਰ ਸ਼ਰਾਰਤੀ ਐਕਟੀਵਿਟੀ ਕਰਦੇ ਹੋ ਤਾਂ ਬਖਸ਼ਿਆ ਨਹੀਂ ਜਾਏਗਾ, ਸਖਤੀ ਨਾਲ ਕੁਚਲ ਦਿੱਤਾ ਜਾਏਗਾ।